ਬਿਕਰਮ ਮਜੀਠੀਆ ਸਾਹਿਬ ਮੇਰੇ ਰਿਲੇਸ਼ਨ ਤੇ ਮਾਮਾ ਜੀ ਲੱਗਦੇ ਆ।
ਹੂੰ।
ਤੇ ਉਸ ਬੰਦੇ ਕੋਲੇ ਅਗਰ ਕੋਈ ਵੀ ਚਲਾ ਜਾਵੇ ਨਾ ਜੀ, ਭਲਾ ਲੱਸੀ ਬੰਦਾ ਹੀ ਕਿਉਂ ਨਾ ਹੋਵੇ, ਜਮਾਂ ਮਤਲਬ ਕਿ ਉਹ ਡਰਦਾ ਹੋਵੇ, ਉਹਨਾਂ ਕੋਲੇ ਚਲਾ ਜਾਵੇ ਨਾ, ਧਾਕੜ ਬਣ ਕੇ ਆਊਗਾ, ਭਲਾ ਦੋ ਦਿਨ ਹੀ ਲਗਾ ਲੇ।
ਹੂੰ।
ਉਹਨਾਂ ਦੀ ਜੋ ਬੋਲਬਾਲੀ ਆ ਜੀ, ਜੋ ਠੋਕਵੇਂ ਜਵਾਬ ਦਿੰਦੇ, ਭਲਾ ਕੋਈ ਹੋਵੇ ਦੁਨੀਆ ਦਾ, ਉਹਨਾਂ ਵਰਗੀ ਪਰਸਨੈਲਿਟੀ ਮੈਨੂੰ ਲੱਗਦਾ ਕਿਸੇ ਕੋਲ ਹੀ ਹੋਊਗੀ।
ਹੂੰ। ਹੂੰ।
ਮੈਨੂੰ ਤਾਂ ਲੱਗਦਾ ਹੋਣੀ ਨਹੀਂ ਕਿਸੇ ਕੋਲੇ ਪੰਜਾਬ ਪੋਲੀਟੀਸ਼ੀਅਨਸ ਵਿੱਚੋਂ।
ਹੂੰ ਹੂੰ
ਤੇ ਮੈਨੂੰ ਉਹਨਾਂ ਦੀ ਇੱਕ ਲਾਈਨ ਬੜੀ ਚੰਗੀ ਲੱਗਦੀ ਹੈ ਜੋ ਸਭ ਨਾਲੋਂ ਫੇਮਸ ਆ, ਜਿੱਦਣ ਮਜੀਠੇ ਦਾ ਹੱਥ ਪੈ ਗਿਆ ਗਿੱਚੀ ਨੂੰ, ਚੀਕਾਂ ਕਢਾ ਦੇਵਾਂਗੇ ਚੀਕਾਂ, ਜੇ ਮੇਰੇ ਬੰਦਿਆਂ ਨੂੰ ਤੰਗ ਕੀਤਾ ਤਾਂ।
ਹੂੰ। ਜੇ ਬੰਦਿਆਂ ਨੂੰ ਤੰਗ ਕੀਤਾ।
ਵਾਕਈ ਗੱਲ ਸਹੀ ਹੈ, ਕੋਈ ਮਜੀਠੀਆ ਦੇ ਬੰਦੇ ਨੂੰ ਹੱਥ ਲਾ ਦੇਣਾ, ਚੀਕਾਂ ਕਢਾ ਦਿੰਦਾ ਭਾਊ, ਇੰਨਾ ਕੁ ਦਲੇਰ ਆ ਉਹ।
ਹੂੰ। ਖੜਦੇ ਆ ਆਪਣੇ ਬੰਦਿਆਂ ਨੂੰ, ਖੜਦੇ ਆ ਆਪਣੇ ਬੰਦਿਆਂ ਨੂੰ।
ਹਾਂਜੀ, ਠੋਕ ਕੇ ਖੜਦੇ ਜੀ। ਮਜੀਠੇ ਹਲਕੇ ਤੋਂ ਹੁਣ ਵੀ ਗਨੀਮ ਮਾਮੀ ਜੀ ਛੱਬੀ ਹਜ਼ਾਰ ਵੋਟ ਨਾਲ ਜਿੱਤੇ ਆ।
ਹੂੰ।
ਨਹੀਂ ਕੋਈ ਜਿੱਤਦਾ ਥੋੜ੍ਹਾ ਨਾ ਹੈਗਾ ਜੀ।
ਹੂੰ।
ਤੁਸੀਂ ਆਪ ਹੀ ਕਿਹਾ ਜੀ ਤਿੰਨ ਐਮ ਐਲ ਏ ਰਹਿ ਗਏ, ਤੇ ਉਹਨਾਂ ਵਿੱਚੋਂ ਇੱਕ ਮਾਮੀ ਜੀ ਹੈਗੇ ਆ।
ਹੂੰ।
ਨਾਲ ਪਹਿਲੀ ਵਾਰੀ ਉਹ ਤਾਂ ਲੜ ਰਹੇ ਸੀ, ਮਜੀਠੀਆ ਸਾਹਿਬ ਲੜ ਰਹੇ ਸੀ ਨਵਜੋਤ ਸਿੱਧੂ ਦੇ ਸਾਹਮਣੇ, ਤੇ ਛੱਬੀ ਹਜ਼ਾਰ ਦੀ ਲੀਡ ਤੇ ਜੀ, ਮਤਲਬ ਕਿ ਮਾਝੇ ਤੋਂ ਸਭ ਨਾਲੋਂ ਵੱਡੇ ਮਾਰਜਨ ਤੇ ਜਿੱਤੇ।
ਹੂੰ ਹੂੰ। ਹੂੰ। ਤੁਸੀਂ ਤਿੰਨ ਐਲ ਤਿੰਨ ਐਮ ਐਲ ਏ ਕਿਹਾ ਨਾ, ਮੇਰਾ ਦਿਮਾਗ ਦੇ ਵਿੱਚ ਇੱਕ ਗੱਲ ਯਾਦ ਆ ਗਈ, ਕਿਉਂਕਿ ਸੀ ਐਮ ਭਗਵੰਤ ਮਾਨ ਨੇ ਜਦੋਂ ਤਿੰਨ ਐਮ ਐਲ ਏ ਰਹਿ ਗਏ ਸੀ, ਕਹਿੰਦੇ ਸੀ ਇੱਕ ਸਕੂਟਰ 'ਚ ਹੀ ਆ ਜਾਣਗੇ ਹੁਣ ਤਾਂ ਪੂਰੇ।
ਚਲੋ ਕੋਈ ਗੱਲ ਨਹੀਂ ਜੀ, ਮੈਂ ਤਾਂ ਬੈਸਟ ਆਫ ਲੱਕ ਦਿੰਦਾ ਭਗਵੰਤ ਮਾਨ ਜੀ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਕਿਉਂਕਿ ਉਹ ਸਟੇਟ ਚਲਾਉਂਦੇ ਇੱਕ, ਮੈਂ ਉਹਨਾਂ ਬਾਰੇ ਉਲਟ ਬੋਲ ਨਹੀਂ ਸਕਦਾ ਕੁਛ।
ਹੂੰ। ਹੂੰ। ਹੂੰ।
ਬਹੁਤ ਸਤਿਕਾਰਯੋਗ ਆ, ਉਹਨਾਂ ਦੇ ਛਿਆਨਵੇਂ ਐਮ ਐਲ ਏ ਇਸ ਟਾਈਮ, ਤੇ ਚੰਗੀ ਗੱਲ ਹੈ ਜੀ।
ਹੂੰ।
ਅਸੀਂ ਸਕੂਟਰ 'ਤੇ ਆ ਜਾਵਾਂਗੇ, ਸਾਨੂੰ ਕੀ।
ਹੂੰ। ਸਕੂਟਰ ਬੱਸ ਬਣ ਸਕਦੀ ਹੈ ਕਿ ਨਹੀਂ ਬਣ ਸਕਦੀ?
ਬੱਸ ਕੀ ਜੀ, ਬੱਸਾਂ ਹੀ ਬਣਨਗੀਆਂ ਹੁਣ ਤਾਂ ਸਤਾਈ ਦੇ ਵਿੱਚ। ਸਤਾਈ ਦੇ ਵਿੱਚ ਦੇਖਿਓ ਕਿਵੇਂ ਪੈਂਦੀਆਂ, ਟ੍ਰੇਨਾਂ ਹੀ ਲਿਆਉਣੀਆਂ ਪੈਣਗੀਆਂ ਕਿ ਪਤਾ ਚੱਲੂਗਾ ਕਿ ਇੰਨੇ ਫਲਾਨੇ ਐਮ ਐਲ ਏ ਆ।
ਹੂੰ। ਲੋਕੀ ਇਹ ਵੀ ਗੱਲ ਕਹਿ ਦਿੰਦੇ ਆ ਵੀ ਜਦੋਂ ਅਕਾਲੀ ਦਲ ਦੀ ਰੈਲੀ ਹੁੰਦੀ ਹੈ, ਇਕੱਠ ਤਾਂ ਬੜਾ ਵੱਡਾ ਹੋ ਜਾਂਦਾ, ਇਕੱਠ ਅੱਜ ਵੀ ਰੈਲੀਆਂ ਤੇ ਹੁੰਦਾ। ਜਦੋਂ ਤਿੰਨ ਐਮ ਐਲ ਏ ਬਣੇ, ਇਕੱਠ ਉਦੋਂ ਵੀ ਬੜਾ ਵੱਡਾ ਸੀ, ਪਰ ਉਹ ਇਕੱਠ ਵੋਟ ਦੇ ਵਿੱਚ ਕਨਵਰਟ ਕਿਉਂ ਨਹੀਂ ਹੋ ਪਾਉਂਦਾ?
ਹਾਂਜੀ, ਇਕੱਠ ਤਾਂ ਜੀ ਵਾਕਈ ਗੱਲ ਤੁਹਾਡੀ ਸੱਚ ਗੱਲ ਹੈਗੀ ਹੈ ਜੀ, ਮੈਨੂੰ ਲੱਗਦਾ ਕੋਈ ਪਾਰਟੀ ਕਰ ਹੀ ਨਹੀਂ ਸਕਦੀ ਉਹਨਾਂ,
ਮੈਂ ਨਹੀਂ, ਮੈਂ ਪਰਸਨਲੀ ਕਹਿ ਰਿਹਾ, ਮੈਂ ਦੇਖਿਆ, ਮੈਂ ਆਮ ਆਦਮੀ ਪਾਰਟੀ ਮੈਂ ਆਮ ਆਦਮੀ ਪਾਰਟੀ ਦੀਆਂ ਰੈਲੀਆਂ ਵੀ ਦੇਖੀਆਂ, ਮੈਂ ਉਸੇ ਟਾਈਮ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਮੈਂ ਉਸ ਟਾਈਮ ਕਾਂਗਰਸ ਦੀਆਂ ਰੈਲੀਆਂ ਵੀ ਦੇਖੀਆਂ, ਮੈਂ ਅਕਾਲੀ ਦਲ ਦੀਆਂ ਵੀ ਰੈਲੀਆਂ ਦੇਖੀਆਂ।
ਭਲਾ ਕੋਈ ਹਲਕਾ ਹੋਵੇ ਜੀ।
ਐਡਾ ਵੱਡਾ ਵੱਡਾ ਇਕੱਠ ਕਰੀ ਜਾਣਾ ਤੇ ਉਸ ਤੋਂ ਬਾਅਦ ਵੋਟ 'ਚ ਕਨਵਰਟ ਨਾ ਹੋ ਪਾਉਣਾ ਉਹ ਸਭ ਕੁਝ।
ਉਹੀ ਗੱਲ ਆ ਨਾ ਜੀ, ਸਤਾਰਾਂ ਤੋਂ ਬਾਅਦ ਜਿਹੜਾ ਪ੍ਰੋਪਗੈਂਡਾ ਬਣਾਤਾ ਬੇਅਦਬੀ ਦਾ, ਉਸ ਮੇਨ ਫੈਕਟਰ ਆ ਸਾਡੀ ਪਾਰਟੀ ਨੂੰ ਜਿਹੜਾ ਡਾਊਨਫਾਲ ਲਿਆ ਤਾ, ਨਹੀਂ ਤਾਂ ਕੋਈ ਹੋਰ ਡਾਊਨਫਾਲ ਹੈ ਨਹੀਂਗਾ ਜੀ।
ਹੂੰ। ਹੂੰ। ਹੂੰ।
ਵੋਟ ਪਰਸੈਂਟੇਜ ਤਾਂ ਭਲਾ ਹੁਣ ਇਲੈਕਸ਼ਨ ਕਰਾ ਲਓ ਜੀ, ਸਾਡੀ ਵੋਟ ਤਾਂ ਉੱਥੇ ਹੀ ਖੜ੍ਹੀ ਹੈ ਜੀ,
ਹੂੰ।
ਸਗੋਂ ਵਧੂਗੀ ਹੈ। ਸਰਕਾਰ ਬਣਾਵਾਂਗੇ ਜੀ ਠੋਕ ਕੇ, ਦੋ ਹਜ਼ਾਰ ਸਤਾਈ ਦੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ।
ਦੋ ਹਜ਼ਾਰ ਸਤਾਈ ਦੇ
ਹਾਂਜੀ,
ਔਨ ਰਿਕਾਰਡ ਕਹਿ ਰਹੇ।
ਕੋਈ ਗੱਲ ਨਹੀਂ ਜੀ, ਔਨ ਰਿਕਾਰਡ ਹੀ ਹੈ, ਕੀ ਗੱਲ ਆ ਫਿਰ,
ਹੂੰ। ਮੈਂ ਦੋ ਹਜ਼ਾਰ ਸਤਾਈ ਤੋਂ ਬਾਅਦ ਮੈਂ ਸੇਵ ਰੱਖ ਲੈਣੀ, ਮੈਂ ਚਲਾ ਵੀ ਦੇਣੀ ਹੈ।
ਚਲਾ ਦਿਓ ਜੀ। ਮੈਂ ਤਾਂ ਕਹਿੰਦਾ ਠੋਕ ਕੇ ਚਲਾਈਓ ਜੀ,
ਹੂੰ ਹੂੰ
ਕੋਈ ਰੋਕ ਹੀ ਨਹੀਂ ਸਕਦਾ ਜੀ ਸਰਕਾਰ। ਹੋਰ ਕਿਹਨੂੰ ਪਾਉਣਗੇ ਵੋਟ?
ਹੂੰ।
ਇਸ ਪਾਰਟੀ ਦਾ ਤਾਂ ਦੇਖ ਹੀ ਲਿੱਤਾ, ਕਾਂਗਰਸ ਤੇ ਊਂ ਗੁੱਟਬਾਜੀ ਹੋਈ ਪਈ ਆ, ਤੇ ਅਕਾਲੀ ਦਲ ਰਹਿ ਗਈ।
ਅਕਾਲੀ ਦਲ ਦਾ ਆਪਸ ਦੇ ਵਿੱਚ ਕੁਛ ਨਾ ਕੁਛ ਮੁੱਦੇ ਚੱਲਦੇ ਹੀ ਰਹਿੰਦੇ, ਕਾਟੋ ਕਲੇਸ਼ ਚੱਲਦਾ ਹੀ ਰਹਿੰਦਾ।
ਉਹ ਜੀ ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਹੈਗਾ, ਭਲਾ ਕਾਟੋ ਕਲੇਸ਼ ਚੱਲਦੇ ਰਹਿਣ। ਸਾਡੇ ਸਭ ਨਾਲੋਂ ਵੱਡੇ ਲੀਡਰ ਗੁਰਚਰਨ ਸਿੰਘ ਟੌਹੜਾ ਜੀ ਸੀ, ਉਹਨਾਂ ਨੇ ਆਪਦੀ ਪਾਰਟੀ ਬਣਾ ਲਈ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਸੀ, ਫਿਰ ਉਹ ਫਿਰ ਅਕਾਲੀ ਦਲ ਤੇ ਆ ਗਏ। ਤੇ ਇਹ ਤਾਂ ਫਿਰ ਕੀ ਗੱਲ ਆ, ਇਹ ਤਾਂ ਫਿਰ ਇਕੱਠੇ ਹੋ ਜਾਵਾਂਗੇ ਆਪਾਂ, ਕੀ ਗੱਲ ਆ।
ਹੂੰ
ਸਾਰਿਆਂ ਦੇ ਇਮੋਸ਼ਨਸ ਹੁੰਦੇ ਆ ਜੀ, ਇਮੋਸ਼ਨਸ ਦਿਖਾ ਰਹੇ ਉਹ ਵੀ।
ਹੂੰ। ਪਿੱਛੇ ਪੋਸਟ ਮਜੀਠੀਆ ਸਾਹਿਬ ਨੇ ਵੀ ਪਾਤੀ ਸੀ, ਚਲੋ ਬਾਅਦ 'ਚੋਂ ਉਹਨਾਂ ਨੇ ਉਸ 'ਤੇ ਸਪਸ਼ਟੀਕਰਨ ਵੀ ਦੇ ਦਿੱਤਾ ਕਿਉਂਕਿ
ਨਹੀਂ ਜੀ, ਉਹ ਤਾਂ ਕੋਈ ਉਹ ਕਾਰਨ ਕੋਈ ਹੋਰ ਸੀਗਾ ਜੀ, ਉਹ ਕੋਈ ਇਹ ਨਹੀਂ ਸੀਗਾ ਕਿ he he is anti of Akali Dal, ਉਹ ਵੀ ਹੈ ਜੀ।
ਹੂੰ ਹੂੰ।
ਹੁਣ ਕੱਲ੍ਹ ਵਾਲੀ ਜਿਹੜੀ ਪ੍ਰਧਾਨਗੀ ਵਾਲੀ ਹੋ ਰਹੀ ਹੈ, ਸਾਰੇ ਉੱਥੇ ਹੋਣਗੇ ਲੀਡਰ।
ਪਰ ਐ ਨਹੀਂ ਲੱਗਦਾ ਵੀ ਜਥੇਦਾਰ ਜਥੇਦਾਰਾਂ ਨੂੰ ਇੱਕੋ ਦਮ ਹਟਾ ਦੇਣਾ, ਕਿਸੇ ਹੋਰ ਜਥੇਦਾਰ ਨੂੰ ਲਗਾ ਦੇਣਾ, ਲੋਕਾਂ ਦੇ ਵਿੱਚ ਨੈਗੇਟਿਵਿਟੀ ਤਾਂ ਜਾਂਦੀ ਹੈ ਇਸ ਗੱਲ ਦੀ।
ਨਹੀਂ ਜੀ, ਮੈਨੂੰ ਨਹੀਂ ਲੱਗਦਾ ਨੈਗੇਟਿਵਿਟੀ ਜਾਂਦੀ ਹੈ। ਉਹ ਤਾਂ ਜੀ ਮੇਰੇ ਹਿਸਾਬ ਨਾਲ, ਮੈਨੂੰ ਪਤਾ ਨਹੀਂ ਇੰਨਾ, ਜਿਹੜਾ ਜਥੇਦਾਰ ਸਾਹਿਬ ਨੂੰ ਲਾਹ ਕੇ ਨਵੇਂ ਨਵਿਆਂ ਨੂੰ ਬਣਾਤਾ, ਮੈਂ ਉਸ ਚੀਜ਼ 'ਤੇ ਜ਼ਿਆਦਾ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਧਾਰਮਿਕ ਸਿਚੁਏਸ਼ਨ ਬਣ ਜਾਂਦੀ ਹੈ।
ਹੂੰ ਹੂੰ। ਧਾਰਮਿਕ ਸਿਚੁਏਸ਼ਨ ਬਣਦਾ।
ਹਾਂ, ਮੈਂ ਉਸ ਤੋਂ ਥੋੜ੍ਹਾ ਆਪਣਾ ਤਾਂ ਆਪਦਾ ਯੂਥ ਆਪਾਂ ਨਹੀਂ ਕਰਨਾ ਜੀ।
ਹੂੰ। ਯੂਥ ਕੀ ਕਹਿੰਦਾ ਹੁਣ?
ਯੂਥ ਜੀ ਬਹੁਤ ਚੜ੍ਹਦੀ ਕਲਾ ਬੰਨੀ ਹੈ, ਜਿੰਨਾ ਯੂਥ ਅਕਾਲੀ ਦਲ ਕੋਲੇ ਮੈਨੂੰ ਲੱਗਦਾ ਹੋਰ ਕਿਸੇ ਪਾਰਟੀ ਕੋਲੇ ਨਹੀਂ ਹੋਣਾ ਇੰਨਾ ਕੁ ਮੋਟਰ।
ਲੋਕੀ ਇਹ ਵੀ ਕਹਿ ਦਿੰਦੇ ਆ ਮੋਟਰਸਾਈਕਲਾਂ ਦੇ ਵਿੱਚ ਪੈਟਰੋਲ ਪੈ ਜਾਂਦਾ ਤੇ ਯੂਥ ਭੱਜਦਾ ਫਿਰਦਾ,
ਨਹੀਂ ਜੀ, ਮੈਨੂੰ ਨਹੀਂ ਲੱਗਦਾ ਇਹ ਗੱਲ ਆ।
ਦਿਹਾੜੀ ਮਿਲ ਜਾਂਦੀ ਹੈ, ਸੌ ਦੋ ਸੌ ਰੁਪਇਆ ਮਿਲ ਜਾਂਦਾ, ਪੈਟਰੋਲ ਵੀ ਪੈ ਜਾਂਦਾ ਤੇ ਯੂਥ ਨੂੰ ਜਿੱਥੇ ਮਰਜ਼ੀ ਭਜਾ ਲਓ।
ਮੈਂ ਨਾ ਨਾ ਜੀ, ਇਹ ਜਿਹੀ ਕੋਈ ਗੱਲ ਨਹੀਂ, ਐਵੇਂ ਥੋੜ੍ਹਾ ਨਾ ਜੀ, ਐਵੇਂ ਤਾਂ ਫਿਰ ਤੁਸੀਂ ਦੁਨੀਆ 'ਤੇ ਕਿਸੇ ਨੂੰ ਹੀ ਖਰੀਦ ਲਓਗੇ। ਨਹੀਂ ਜੀ, ਇਹ ਮੈਰਿਟਸ ਕੁਛ ਹੋਰ ਹੁੰਦੇ ਆ, ਲੋਕਾਂ ਦਾ ਪ੍ਰੋਪਗੈਂਡਾ ਕੁਛ ਹੋਰ ਮੇਰੇ ਹਿਸਾਬ ਨਾਲ।
ਹੂੰ
ਇਹ ਤਾਂ ਉਹੀ ਪ੍ਰੋਪਗੈਂਡਾ ਫੈਲਾਇਆ ਲੋਕਾਂ ਨੇ।
ਹੂੰ। ਸੁਖਬੀਰ ਸੁਖਬੀਰ ਜੀ ਨੂੰ ਐਜ਼ ਅ ਲੀਡਰ ਕੀ ਸਮਝਦੇ ਹੋ? ਐਜ਼ ਅ ਲੀਡਰ ਕਿੱਦਾਂ ਦੇਖਦੇ ਹੋ?
He is a visionary leader, ਮਤਲਬ ਸਭ ਤੋਂ ਵਿਜ਼ਨਰੀ ਅਗਰ ਲੀਡਰ ਆ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਆ।
ਹੂੰ।
ਮੈਂ ਪਹਿਲਾਂ ਵੀ ਕਿਹਾ ਹੈਗਾ, ਜੋ ਉਹਨਾਂ ਨੇ ਕਿਹਾ ਸੀਗਾ ਨਾ ਜੀ, ਉਹਨਾਂ ਨੇ ਕਿਹਾ ਸੀ ਪਾਣੀ 'ਤੇ ਮੈਂ ਬੱਸ ਚਲਾ ਦੂੰ, ਚਲਾ ਕੇ ਤਾਂ ਦਿਖਾਈ ਭਲਾ, ਉਸ ਤੋਂ ਬਾਅਦ ਬੰਦ ਕਰਤੀ ਹੋਵੇ ਸਰਕਾਰਾਂ ਨੇ ਜੀ, ਮਜ਼ਾਕ ਉੱਡੀ ਜਾਵੇ ਜੀ।
ਮਜ਼ਾਕ ਬੜਾ ਉਡਾਇਆ ਸੀ ਲੋਕਾਂ ਨੇ, ਮਜ਼ਾਕ ਬੜਾ ਉੱਡਿਆ ਸੀ।
ਉਹਨਾਂ ਨੇ ਕਿਹਾ ਸੀਗਾ ਜੀ ਭਲਾ ਬੰਬ ਸਿੱਟ ਦਿਓ ਸੜਕਾਂ 'ਤੇ ਤਾਂ ਨਹੀਂ ਟੁੱਟਦੀ, ਵਾਕਈ ਗੱਲ ਆ।
ਹੂੰ
ਜਿਹੜੇ ਇੰਨੇ ਹਾਈਵੇ ਬਣੇ ਆ, ਜਿਹੜਾ ਬਠਿੰਡਾ ਟੂ ਚੰਡੀਗੜ੍ਹ ਬੰਦਾ ਤਿੰਨ ਘੰਟੇ 'ਤੇ ਪਹੁੰਚ ਜਾਂਦਾ, ਪਹਿਲਾਂ ਛੇ ਛੇ ਘੰਟੇ ਲੱਗ ਜਾਂਦੇ ਸੀ, ਉਹ ਸੱਤ ਤੋਂ ਸਤਾਰਾਂ ਹੀ ਹੋਇਆ।
ਹੂੰ ਹੂੰ ਹੂੰ
ਜਦੋਂ ਆਪੋਜੀਸ਼ਨ ਦੇ ਲੀਡਰ ਸੀਗੇ ਚਰਨਜੀਤ ਚੰਨੀ ਜੀ, ਸਾਬਕਾ ਮੁੱਖ ਮੰਤਰੀ, ਉਹਨਾਂ ਤੋਂ ਇੱਕ ਚੀਜ਼ ਨਹੀਂ ਗਿਣਾਈ ਗਈ।
ਹੂੰ
ਅਖੀਰ 'ਤੇ ਉਹਨਾਂ ਨੇ ਕਿਹਾ ਜੀ ਅਸੀਂ ਪੈਚ ਵਰਕ ਕੀਤਾ।
ਹੂੰ
ਕੋਈ ਮਜ਼ਾਕ ਆ ਜੀ? ਪੈਚ ਵਰਕ ਵਾਸਤੇ ਸਰਕਾਰਾਂ ਬਣੀਆਂ ਜੀ।
ਹੂੰ ਉਹ ਤਾਂ ਚਰਨਜੀਤ ਚੰਨੀ ਐਮ ਐਲ ਏ ਸੀ ਉਦੋਂ, ਸੀ ਐਮ ਨਹੀਂ ਸੀਗੇ ਉਹ,
ਐਜ਼ ਨਾ, he was the opposition leader ਜੀ, ਹਾਂ, ਐਲ ਓ ਪੀ ਲੀਡਰ ਸੀ ਉਹ।
ਓਪੋਜੀਸ਼ਨ ਲੀਡਰ ਸੀ ਉਹ, ਐਲ ਓ ਪੀ ਲੀਡਰ ਸੀ ਉਹ।
ਹਾਂਜੀ, ਤੇ ਅੱਗੇ ਤੁਸੀਂ ਕਿਹਾ ਕਿ ਸੁਖਬੀਰ ਬਾਦਲ ਜੀ ਨੂੰ ਲੀਡਰ ਕਿਵੇਂ ਦੇਖਦੇ ਹੋ? ਮੈਂ ਨਹੀਂ ਸਮਝਦਾ ਜੀ ਉਹਨਾਂ ਜੇ ਉਹਨਾਂ ਕੋਈ ਤਕੜਾ ਵਿਜ਼ਨਰੀ ਲੀਡਰ ਬਣ ਸਕਦਾ ਜਾਂ ਉਹਨਾਂ ਜਿੰਨਾ ਕੋਈ ਤਕੜਾ ਇੰਡਸ ਇੰਡਸਟਰੀ ਇੰਡਸਟਰੀਜ਼ ਵੀ ਉਦੋਂ ਹੀ ਆਉਣਗੇ ਜਦੋਂ ਸੁਖਬੀਰ ਜੀ ਮੁੱਖ ਮੰਤਰੀ ਹੋਣ। ਸਭ ਨਾਲੋਂ ਜ਼ਿਆਦਾ ਇੰਡਸਟਰੀਜ਼ ਜਿਹੜੀਆਂ ਲੁਧਿਆਣੇ ਵੀ ਲੱਗੀਆਂ, ਅੰਮ੍ਰਿਤਸਰ ਲੱਗੀਆਂ, ਪਟਿਆਲੇ ਲੱਗੀਆਂ, ਬਠਿੰਡੇ ਲੱਗੀਆਂ, ਸੁਖਬੀਰ ਜੀ ਦੀ ਗਵਰਨਮੈਂਟ ਤੇ ਆ।
ਹੂੰ
ਏਮਸ ਵੀ ਕਿਹਦੀ ਦੇਣ ਆ? ਮੇਰੇ ਤਾਈ ਜੀ ਸਤਿਕਾਰਯੋਗ ਹਰਸਿਮਰਤ ਕੌਰ ਬਾਦਲ ਜੀ ਦੀ ਹੈ, ਜਿਹੜੇ ਚੌਥੀ ਵਾਰੀ ਮੈਂਬਰ ਆਫ ਪਾਰਲੀਮੈਂਟ ਜਿੱਤੇ।
ਹੂੰ ਹੂੰ
ਨਹੀਂ, ਚੌਥੀ ਵਾਰੀ ਕੌਣ ਜਿਤਾਉਂਦਾ ਜੀ? ਤੁਸੀਂ ਦੇਖ ਲਓ ਜੀ, ਆਪਣੀ ਪੰਜਾਬ ਦੀ ਪੋਲਿਟਿਕਸ ਤੇ ਵੂਮਨ ਤਾਂ ਜਮਾਂ ਖਤਮ ਆ, ਇਕੱਲੇ ਬੀਬਾ ਜੀ ਹੈਗੇ ਆ ਆਪਣੇ।
ਹੂੰ ਹੂੰ
ਨਹੀਂ, ਚੌਥੀ ਵਾਰੀ ਕੁਝ ਸੋਚ ਸਮਝ ਕੇ ਕਿਸੇ ਨੂੰ ਜਿਤਾਉਂਦਾ ਜੀ।
ਹੂੰ
ਅਗਰ ਪੰਜ ਵਾਰੀ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਬਣਾਇਆ, ਕੋਈ ਸੋਚ ਸਮਝ ਕੇ ਬਣਾਇਆ ਲੋਕਾਂ ਨੇ।
ਹੂੰ
ਮਤਲਬ ਕਿ ਜੀ ਮੇਰੇ ਸਾਹਮਣੇ ਤਾਂ ਜੀ ਕੋਈ ਡਿਬੇਟ ਕਰਦੇ ਸੁਖਬੀਰ ਸਿੰਘ ਬਾਦਲ ਜੀ ਜਿੰਨਾ, ਮੈਂ ਤੁਹਾਨੂੰ ਠੋਕਵੇਂ ਜਵਾਬ ਦੇ ਸਕਦਾ, ਭਲਾ ਕਿਸੇ ਟੌਪਿਕ ਤੇ ਹੀ ਆ ਜੇ, ਭਲਾ ਉਹ ਜਾ ਉਹ ਜਾ, ਮਤਲਬ ਕਿ ਜੀ ਗੱਲਾਂ ਹੀ ਅਗਰ ਸੁਖਬੀਰ ਸਿੰਘ ਬਾਦਲ ਜੀ ਦੀਆਂ ਕਰੀ ਜਾਣੀਆਂ, ਰਾਤ ਨੂੰ ਵੀ ਸੁਪਨਿਆਂ ਤੇ ਹੀ ਬਾਦਲ ਪਰਿਵਾਰ ਆਈ ਜਾਣਾ, ਇਹ ਫਿਰ ਮੈਨੂੰ ਲੱਗਦਾ ਪੋਲੀ ਮੈਨੂੰ ਤਾਂ ਲੱਗਦਾ ਊਂ ਡਰਦੇ ਹੀ ਆ ਉਹ ਲੋਕ।
ਹੂੰ ਹੂੰ ਵਿਰੋਧੀਆਂ ਨੂੰ ਸੁਪਨਿਆਂ ਦੇ ਵਿੱਚ ਹੀ ਆਉਂਦੇ ਨੇ, ਤੁਸੀਂ ਇਹ ਗੱਲ ਕਹਿੰਦੇ ਪਏ ਹੋ?
ਉਹ ਠੋਕ ਕੇ ਹੁੰਦੇ ਆ ਜੀ, ਠੋਕ ਕੇ।
ਹੂੰ ਇੱਕ ਉਹਨਾਂ ਦਾ ਪਿੱਛੇ ਬਿਆਨ ਵੀ ਬੜਾ ਹਾਸੋਹੀਣੀ ਜਿਹਾ ਸੀ, ਕਹਿੰਦੇ ਅਕਾਲੀ ਦਲ ਤਾਂ ਹਜੇ ਸੁੱਤਾ ਹੋਇਆ ਸੀਗਾ, ਆਰਾਮ ਕਰ ਰਿਹਾ ਸੀ।
ਹਾਂ, ਆਰਾਮ ਕਰ ਰਹੇ ਸੀ, ਵਾਕਈ ਆਰਾਮ ਕਰ ਰਿਹਾ ਸੀਗਾ।
<laughs>
ਜਦੋਂ ਸ਼ੇਰ ਜਾਗ ਪਏ ਫਿਰ ਕਿਹੜੇ ਗਿੱਦੜ ਰੋਕ ਲੈਣਗੇ।
ਤੇ ਆਰਾਮ ਤਾਂ ਕਰ ਰਿਹਾ ਸੀ ਤੇ ਐਮਪੀ ਵੀ ਨਹੀਂ ਕੋਈ ਜਿੱਤਿਆ, ਹੁਣ ਤਾਂ ਹਰਸਿਮਰਤ ਕੌਰ ਬਾਦਲ ਹੀ ਰਹਿ ਗਏ।
ਉਹੀ ਗੱਲ ਆ ਜੀ, ਜਦੋਂ ਸੰਕਟ ਇੰਨਾ ਆ ਜਾਏ, ਕੋਈ ਗੱਲ ਨਹੀਂ ਜੀ, ਪਾਰਟੀਆਂ ਤੇ ਟਾਈਮ ਲੱਗਦਾ ਜੀ।
ਹੂੰ ਹੂੰ
ਇੰਨੀਆਂ ਰੀਜਨਲ ਪਾਰਟੀਆਂ ਦਾ ਜਮਾਂ ਡਾਊਨਫਾਲ ਆ ਗਿਆ, ਸਾਡੇ ਕੋਲ ਤਾਂ ਫਿਰ ਵੀ ਮੈਂਬਰ ਆਫ ਪਾਰਲੀਮੈਂਟ ਤਾਂ ਹੈ ਨਾ ਜੀ।
ਹੂੰ
ਰੀਜਨਲ ਪਾਰਟੀ ਦਾ ਸਟੇਟ ਦੇ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਹੂੰ
ਨਹੀਂ, ਅਖਿਲੇਸ਼ ਯਾਦਵ ਜੀ ਪਾਰਟੀ ਦਾ ਵੀ ਖਤਮ ਐਵੇਂ ਤਾਂ ਹੋ ਜੇ।
ਹੂੰ
ਮਮਤਾ ਬੈਨਰਜੀ ਜੀ ਚੌਥੀ ਵਾਰੀ ਮੈਂ ਚੀਫ ਮਿਨਿਸਟਰ ਬਣਾਇਆ ਉਹਨਾਂ ਨੂੰ, ਕੁਝ ਗੁਣ ਤਾਈਓ ਬਣਾਇਆ ਜੀ।
ਹੂੰ ਹੂੰ
ਉਹੀ ਗੱਲ ਆ ਨੀ ਜੀ, ਪੰਜਾਬ ਦੇ ਲੋਕ ਇੱਕੋ ਦਮ ਫਿਰਦੇ ਵੀ ਬਹੁਤ ਜਲਦੀ ਹੈ ਤੇ ਲੱਗਦੇ ਵੀ ਬਹੁਤ ਛੇਤੀ ਹੈ।
ਹੂੰ
ਤੇ ਮਤਲਬ ਹੁਣ ਦੇਖ ਲਿਓ ਜੀ, ਮੈਂ ਜਿਵੇਂ ਔਨ ਰਿਕਾਰਡ ਕਹਿ ਰਿਹਾ ਹੈਗਾ, ਸਰਦਾਰ ਸੁਖਬੀਰ ਸਿੰਘ ਬਾਦਲ ਦੋ ਹਜ਼ਾਰ ਸਤਾਈ ਦੇ ਵਿੱਚ ਫੁੱਲ ਬਹੁਮਤ ਨਾਲ ਮੁੱਖ ਮੰਤਰੀ ਹੈ।
ਤੁਸੀਂ ਇੱਕ ਪਿੱਛੇ ਐਨਕਾਂ ਲਾਉਣ ਵਾਲੀ ਵੀਡੀਓ ਪਾਈ ਸੀ, ਮੈਂ ਬੜਾ ਹੱਸਿਆ ਸੀ ਉਹਨੂੰ ਦੇਖ ਕੇ।
ਮਜੀਠੀਆ ਸਾਹਿਬ ਦੀ।
<laughs>